ਸਤਿ ਸ਼੍ਰੀ ਅਕਾਲ। ਜਿਵੇਂ ਕੁਝ ਦਿਨ ਪਹਿਲਾਂ ਅਸੀਂ, ਕੁਝ ਦਿਨ ਨਹੀਂ ਖੈਰ ਸਮਾਂ ਬਹੁਤ ਹੋ ਗਿਆ, ਕੁਝ ਸਮਾਂ ਪਹਿਲਾਂ ਅਸੀਂ ਦੇਖਿਆ ਸੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਸੱਚੀਓ ਨਸ਼ੇ ਦੇ ਖਿਲਾਫ ਜਿਹੜੀ ਕਾਰਵਾਈ ਐਡੀ ਸਖਤ ਕਰੀ ਸੀ, ਲਾਈਨਾਂ ਲੱਗੀਆਂ ਸੀਗੀਆਂ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ। ਬਹੁਤ ਲੋਕਾਂ ਨੇ ਖੈਰ ਦੇਖਿਆ ਹੋਣਾ ਉਹ ਮੰਜ਼ਰ, ਉਹ ਮੰਜ਼ਰ ਦੁਬਾਰੇ ਆ ਸਕਦਾ ਹੈ। ਹੁਣ ਇਹ ਇੱਕ ਤਾਂ ਜਿਹੜਾ ਨਸ਼ਾ ਕਰਨ ਵਾਲੇ ਨੇ ਉਹ ਇਹ ਗੱਲ ਸਮਝ ਜਾਣ ਵੀ ਭਾਈ ਹੁਣ ਤੁਸੀਂ ਨਸ਼ਾ ਛੱਡਣਾ ਪਊਗਾ, ਨਹੀਂ ਹਲੀ ਹਾਲਾਤ ਕੋਈ ਨਹੀਂ ਬਣਨੇ ਆਉਂਦੇ ਦਿਨਾਂ ਦੇ ਵਿੱਚ। ਦੂਜੇ ਪਾਸੇ ਨਸ਼ਾ ਵੇਚਣ ਵਾਲੇ ਨੇ ਜਿਹੜੇ, ਉਹ ਵੀ ਛੱਡ ਦੇਣ, ਨਹੀਂ ਫਿਰ ਬਹੁਤ ਹਾਲਾਤ ਔਖੇ ਹੋਣ ਵਾਲੇ ਨੇ। ਦੋਵਾਂ ਨੂੰ ਕਿਉਂ ਕਹਿ ਰਹੇ ਹਾਂ? ਸਰਕਾਰ ਦੀ ਇਹ ਚਿੱਠੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵਿੱਚ ਸਰਕਾਰ ਨੇ ਸਪਸ਼ਟ ਰੂਪ 'ਚ ਇਹ ਗੱਲ ਕਹਿਤੀ ਹੈ। ਪਹਿਲਾਂ ਤਾਂ ਸਮਝ ਲਓ ਕਿ ਆਖਰ ਜਿੰਨੇ ਨਸ਼ਾ ਛੁਡਾਊ ਕੇਂਦਰ ਨੇ ਉੱਥੇ ਜਿਹੜੀ ਗੋਲੀ ਜਾਂਦੀ ਹੈ, ਜਿਹਨੂੰ ਆਮ ਤੌਰ ਤੇ ਜੀਭ ਥੱਲੇ ਰੱਖਣ ਵਾਲੀ ਗੋਲੀ ਕਹਿ ਦਿੰਦੇ ਨੇ, ਉਹਦਾ ਪੂਰਾ ਸਟਾਕ ਰੱਖਣ ਨੂੰ ਕਿਹਾ, ਬਕਾਇਦਾ ਉਹਨੂੰ ਇਨਵੈਸਟੀਗੇਟ ਕਰਨ ਨੂੰ ਕਿਹਾ, ਕਿਉਂਕਿ ਉਹਨਾਂ 'ਚ ਹੇਰਾਫੇਰੀ ਕਈ ਪਿੱਛੇ ਜਿਹੇ ਇੱਕ ਰਿਪੋਰਟ ਡਕੋਲੀ ਦੀ ਵੀ ਸਾਹਮਣੇ ਆਈ ਸੀ। ਉਦੋਂ ਪਹਿਲਾਂ ਵੀ ਬਲਬੀਰ ਸਿੱਧੂ ਜਦੋਂ ਹੈਲਥ ਮਿਨਿਸਟਰ ਸੀ ਉਹਨਾਂ ਦੀ ਵੀ ਸਾਹਮਣੇ ਆਇਆ ਸੀ, ਰੌਲਾ ਕਾਫੀ ਪਿਆ ਸੀ ਉਹ ਗੋਲੀ ਨੂੰ ਲੈ ਕੇ। ਖੈਰ ਛੇੜਖਾਨੀ ਖਾਸੀ ਹੋ ਜਾਂਦੀ ਹੈ ਕਿ ਸਟਾਕ ਪੂਰਾ ਰੱਖੋ। ਦੂਜੇ ਪਾਸੇ ਗੱਲ ਇਹ ਹੈ ਵੀ ਬਕਾਇਦਾ ਤੌਰ ਦੇ ਉੱਤੇ ਇੱਕ I S the duty ਲਾਈ ਹੈ ਵੀ ਉਹ ਸਾਰੇ ਵਿਜ਼ਿਟ ਕਰੂਗਾ, ਤਕਰੀਬਨ ਸਾਰੀ ਕਹਿ ਲਓ ਕਿ ਜਿਹੜੇ main main de addiction centre ਨੇ, ਨਸ਼ਾ ਛੁਡਾਊ ਕੇਂਦਰ ਨੇ, ਕਿ ਉੱਥੇ ਪ੍ਰਬੰਧ ਪੂਰੇ ਨੇ। ਹੁਣ ਇਹ ਗੱਲ ਕਿਉਂ ਹੈ? ਕਿਉਂਕਿ ਇਹ ਚਿੱਠੀ ਦੀ ਜੇ ਤੁਸੀਂ ਸੈਕਿੰਡ ਲਾਈਨ ਦੇਖੋਗੇ, ਕਿਉਂਕਿ ਸ਼ੁਰੂਆਤ 'ਚ ਤਾਂ ਇਹ ਹੈ ਵੀ ਸਰਕਾਰ ਵੱਡੇ ਤੌਰ ਦੇ ਉੱਤੇ ਨਸ਼ੇ ਦੇ ਖਿਲਾਫ ਹੈ ਜਿਹੜਾ ਮੁਹਿੰਮ ਛੇੜਨ ਲੱਗੀ ਆ, ਤੇ ਦੂਜੇ ਪਾਸੇ ਜੇ ਗੱਲ ਕਿਹਾ ਜਾਵੇ ਤਾਂ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਨਸ਼ੇ ਦੇ ਆਦੀ ਲੋਕ ਨੇ, ਯਾਨੀ ਕਿ ਜਿਹੜਾ ਨਸ਼ਾ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਪਰੇਸ਼ਾਨੀ ਆ ਸਕਦੀ ਹੈ। ਇਸ ਕਰਕੇ ਜਿੰਨੇ ਡੀ ਐਡਿਕਸ਼ਨ ਸੈਂਟਰ ਨੇਗੇ ਉਹਨਾਂ ਦੇ ਵਿੱਚ ਦਵਾਈਆਂ ਦਾ ਸਟਾਕ ਪੂਰਾ ਹੋਣਾ ਚਾਹੀਦਾ ਤਾਂ ਕਿ ਉਹਨਾਂ ਦਾ ਬਿਹਤਰ ਚੰਗਾ ਇਲਾਜ ਮਿਲ ਸਕੇ, ਉਹਨਾਂ ਨੂੰ ਆਮ ਜ਼ਿੰਦਗੀ 'ਚ ਵਾਪਸ ਆ ਸਕਣ, ਕਿਉਂਕਿ ਉਹਨਾਂ ਨੂੰ ਐਜ਼ ਏ ਵਿਕਟਮ ਦੇਖਿਆ ਜਾਂਦਾ ਹਮੇਸ਼ਾ ਹੀ ਸਮਾਜ ਦੇ ਵਿੱਚ। ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਜਿਹੜੀ ਜਿਹੜੀ ਦਵਾਈ ਦੀ ਜ਼ਿਕਰ ਆਉਂਦਾ ਵਾਰੀ-ਵਾਰੀ, ਉਹ ਕਿਟਸ ਦਾ ਜ਼ਿਕਰ ਆਉਂਦਾ ਜਿਹੜੀਆਂ ਉਸ ਸਮੇਂ ਉਹਨਾਂ ਨੂੰ ਇਲਾਜ ਦੇ ਲਈ ਵਰਤਿਆ ਜਾਂਦਾ, ਉਹਨਾਂ ਉਹ ਪੂਰੀਆਂ ਹੋਣ। ਹੁਣ ਇਹ ਤੋਂ ਸਾਫ਼ ਤੌਰ ਤੇ ਪਤਾ ਲੱਗਦਾ ਵੀ ਆਉਂਦੇ ਜਿਹੜੇ ਦੋ ਚਾਰ ਦਿਨ ਨੇ, ਯਾਨੀ ਕਿ ਉਹਨਾਂ ਨੇ ਤਾਂ ਹਫ਼ਤੇ ਦੀ ਗੱਲ ਕਹੀ ਆ ਕਿ ਆਉਂਦੇ ਹਫ਼ਤੇ ਦੇ ਵਿੱਚ ਵੱਡਾ ਐਕਸ਼ਨ ਹੈ ਜਿਹੜਾ ਭਗਵੰਤ ਮਾਨ ਹੋਰੇ ਲੈਣ ਜਾ ਰਹੇ ਨੇ। ਕਿਉਂਕਿ ਕਈ ਤੁਸੀਂ ਦੇਖਿਆ ਹੋਣਾ ਜਿਵੇਂ ਅਫਸਰ ਬਦਲੇ, ਡੀਸੀ ਸਸਪੈਂਡ ਕਰਿਆ, ਫਿਰ ਕਿੰਨੀਆਂ ਬਦਲੀਆਂ ਹੋ ਚੁੱਕੀਆਂ ਨੇ। ਇਹ ਵੀ ਉਸੇ ਕੜੀ ਦੇ ਵਿੱਚ ਹੈ ਵੀ ਹੁਣ ਨਸ਼ੇ ਨੂੰ ਲੈ ਕੇ ਆਖਰਕਾਰ ਲੱਕ ਤੋੜਨਾ ਪਊ, ਕਿਉਂਕਿ ਵੱਡਾ ਵੱਡਾ ਇੱਕ ਵਾਅਦਾ ਜਿਹੜਾ ਭਗਵੰਤ ਮਾਨ ਹੋਰਾਂ ਦਾ ਵੀ ਸੀ ਤੇ ਦੂਜੇ ਪਾਸੇ ਇਹ ਵੀ ਸੀ ਕਿ ਆਖਰ ਨਸ਼ੇ ਨੂੰ ਲੈ ਕੇ ਆਖਰ ਹਾਲਾਤ ਇਸ ਕਦਰ ਹੋ ਖਰਾਬ ਹੋ ਗਏ ਕਿ ਲੋਕ ਅੱਜ ਵੀ ਮਰਦੇ ਦਿਖਾਈ ਦਿੰਦੇ ਨੇ ਨੌਜਵਾਨ। ਇਸੇ ਚੀਜ਼ ਨੂੰ ਤੋੜਨ ਦੇ ਵਾਸਤੇ ਜੇ ਕਿਹਾ ਜਾਵੇ ਤਾਂ ਸ਼ੁਰੂਆਤ ਜਿਹੜੀ ਕਰੀ ਆ ਉਹਦੇ ਵਿੱਚ ਹੁਣ ਇਹ ਚਿੱਠੀ ਸਾਫ਼ ਤੌਰ ਤੇ ਦਰਸਾਉਂਦੀ ਆ ਵੀ ਆਉਂਦੇ ਦਿਨਾਂ ਦੇ ਵਿੱਚ ਸਖਤ ਕਾਰਵਾਈ ਹੋਣ ਲੱਗੀ ਆ। ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ, ਆਖਰ ਤੁਹਾਨੂੰ ਲੱਗਦਾ ਵੀ ਹੁਣ ਸਰਕਾਰਾਂ ਦਾ ਬਹੁਤ ਨਿਕਲ ਗਈਆਂ, ਖੈਰ ਕੈਪਟਨ ਹੋਰੇ ਵੀ ਕਹਿੰਦੇ ਸੀ ਉਦੋਂ ਕੁਛ ਕੁ ਦਿਨ ਤਾਂ ਸਖਤੀ ਰਹੀ ਆ, ਉਦੋਂ ਬਾਅਦ ਦੇ ਵਿੱਚ ਜਦੋਂ ਗਿਣਤੀ ਘਟ ਗਈ ਸਾਫ਼ ਤੌਰ ਤੇ ਪਤਾ ਲੱਗਣ ਲੱਗ ਗਿਆ ਵੀ ਢਿੱਲ ਜੀ ਹੋ ਗਈ ਹੈ ਕਿਤੇ, ਤੇ ਉਹ ਢਿੱਲ ਆਖਰ ਕੀ ਇਸ ਵਾਰੀ ਕੈਪ ਬੰਦ ਹੋ ਪਾਊਗਾ? ਕਿਉਂਕਿ ਇਹਦੇ ਸਾਫ਼ ਤੌਰ ਤੇ ਜਿਸ ਤਰ੍ਹਾਂ ਦੇ ਸੰਕੇਤ ਇਹ ਚਿੱਠੀ ਨੇ ਦਿੱਤੇ ਨੇ ਵੀ ਆਉਂਦੇ ਹਫ਼ਤੇ ਦੇ ਦੌਰਾਨ ਵੱਡੀ ਕਾਰਵਾਈ ਹੋਊਗੀ, ਨਸ਼ਾ ਬੰਦ ਹੋਊਗਾ, ਇੱਕੋ ਲਖਤ ਚੇਨ ਟੁੱਟੂਗੀ, ਸਪਲਾਇਰ ਨੇ ਜਿਹੜੇ ਉਹ ਹੋ ਸਕਦਾ ਫੜੇ ਜਾਣ ਜਾਂ ਭੱਜਣਗੇ ਕੰਮ ਛੱਡ ਕੇ, ਜਿਹੜੇ ਨਸ਼ੇ ਦੇ ਆਦੀ ਲੋਕ ਨੇ ਉਹਨਾਂ ਨੂੰ ਨਸ਼ਾ ਨਹੀਂ ਮਿਲੂਗਾ। ਫਿਰ ਹੋਊਗਾ ਇਹ ਕਿ ਉਹਨਾਂ ਨੂੰ, ਕਿਉਂਕਿ ਦੇਖੋ ਇੱਕੋ ਲਖਤ ਕੋਈ ਵੀ ਬੰਦਾ ਅਜਿਹੇ ਜਿਹੜੇ ਗੰਦੇ ਨਸ਼ੇ ਨੇ, ਚਿੱਟੇ ਵਰਗੇ, ਹੈਰੋਇਨ ਵਰਗੇ ਜਾਂ ਹੋਰ ਬਹੁਤ ਸਾਰੇ ਨਸ਼ੇ ਇਸ ਤਰ੍ਹਾਂ ਦੇ ਨੇਗੇ ਜਿਹੜੇ ਆਮ ਤੌਰ ਤੇ ਮੈਡੀਕੇਟਡ ਨੇਗੇ, ਕਿ ਉਹ ਇੱਕੋ ਲਖਤ ਛੱਡੇ ਨਹੀਂ ਜਾਂਦੇ ਤੇ ਉਦੋਂ ਬਾਅਦ ਤੇ ਹਾਲਾਤ ਖਰਾਬ ਹੁੰਦੇ ਨੇ। ਜ਼ਿੰਦਗੀ ਉਹਨਾਂ ਦੀ ਵੀ ਬਚਾਉਣੀ ਜ਼ਰੂਰੀ ਹੈ, ਇਸ ਲਈ ਪਹਿਲਾਂ ਡੀ ਐਡਿਕਸ਼ਨ ਸੈਂਟਰਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ ਤਿਆਰੀ ਹੈਗੀ ਆ, ਪਰ ਉਹਨਾਂ ਨੂੰ ਇਹ ਹੈ ਵੀ ਵੱਡੇ ਤੌਰ ਦੇ ਉੱਤੇ ਵੀ ਜੇ ਦੇਖਿਆ ਜਾਵੇ ਤਾਂ ਉੱਥੇ ਕਿਸੇ ਤਰ੍ਹਾਂ ਦੀ ਕਮੀ ਨਾ ਆਵੇ ਜੇਕਰ ਇੱਕੋ ਲਖਤ ਲੋਕਾਂ ਦਾ ਰਸ਼ ਪੈ ਜੇ। ਇਸ ਲਈ ਕਿਹਾ ਜਾ ਸਕਦਾ ਕਿ ਆਉਂਦੇ ਦਿਨਾਂ ਦੇ ਦੌਰਾਨ ਵੱਡੇ ਜਿਹੜੇ ਐਕਸ਼ਨ ਦੀ ਇੱਕ ਸੰਕੇਤ ਨੇ ਉਹ ਆਖਰਕਾਰ ਸਰਕਾਰ ਨੇ ਦਿੱਤੇ ਨੇ, ਹੋਣਗੇ ਕੀ ਇਹ ਉਦੋਂ ਪਤਾ ਲੱਗਣਾ।